ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ, ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਕੋਈ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਮਸਲਾ ਜਿਹੜਾ ਪੈਲੀ ਦਾ ਅੱਜ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਇਹ ਕੋਰਟ ਦੇ ਕੁਝ ਵਿਅਕਤੀਆਂ ਨੇ ਜਿਹੜੀ ਗੋਤ ਖੁਰਦ ਜਾ ਕੇ ਜਿਹੜੀ ਆ ਚੌਵੀ ਕਨਾਲਾਂ ਤੇ ਅੱਠ ਮਰਲੇ ਦੇ ਕਰੀਬ ਜਿਹੜੀ ਆ ਰਕਬਾ ਮੁੱਲ ਖਰੀਦਿਆ ਔਰ ਦੂਸਰੀ ਪਾਰਟੀ ਵੱਲੋਂ ਜਿਹੜੀ ਆ ਪੈਲੀ ਨਹੀਂ ਵਾਹੁਣ ਦਿੱਤੀ ਜਾ ਰਹੀ ਔਰ ਇੱਕ ਸਾਲ ਹੋ ਗਿਆ ਤਕਰੀਬਨ ਰਜਿਸਟਰੀਆਂ ਕਰਵਾਈਆਂ ਨੂੰ। ਅ, ਪੂਰੇ ਕਾਗਜ਼ੀ ਤੌਰ ਤੇ ਜਿਹੜੇ ਪੂਰੇ ਫਿੱਟ ਨੇ ਹਰ ਪਾਸਿਓਂ, ਫਰਦਾਂ ਵੀ ਇਹਨਾਂ ਦੇ ਨਾਂ ਤੇ ਚੜ੍ਹ ਚੁੱਕੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਦਾ ਦੂਸਰੀ ਪਾਰਟੀ ਦੀ ਕੰਪਲੇਂਟ ਕਰਨ ਦੇ ਉਪਰੰਤ ਔਰ ਮਦਈ ਬੰਦਿਆਂ ਦੇ ਹੀ ਉੱਪਰ ਜਿਹੜਾ ਆ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਸੰਬੰਧੀ ਕਰਦੇ ਹਾਂ ਗੱਲਬਾਤ ਸਰਦਾਰ ਹਰਵੰਤ ਸਿੰਘ ਨਾਲ ਅਤੇ ਐਸਐਚਓ ਕਾਹਨੂੰਵਾਨ ਦੇ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵੰਤ ਸਿੰਘ, ਕੋਟ ਟੋਡਰਮਲ।
ਕੀ ਮਸਲਾ ਤੁਹਾਡਾ?
ਮਸਲਾ ਬੇਨਤੀ ਸਰ ਇਹ ਆ ਵੀ ਅਸੀਂ ਪੈਲੀ ਲਈ ਸੀਗੀ ਚੌਵੀ ਕਨਾਲ ਤੇ ਅੱਠ ਮਰਲੇ ਗੋਤਪੁਰ ਦੇ ਵਿੱਚ। ਸਾਡਾ ਰਕਬਾ ਜਿਹੜਾ ਉਹ ਹਾਈਵੇ ਦੇ ਵਿੱਚ ਆਇਆ ਤੇ ਮਾਤਾ ਦੇ ਨਾਂ ਹੀ ਰਕਬਾ ਸੀ ਤੇ ਮਾਤਾ ਦੇ ਨਾਂ ਹੀ ਰਜਿਸਟਰੀ ਹੋਈ ਆ। ਹੁਣ ਵੇਖੋ, ਇੱਕ ਸਾਲ ਹੋ ਗਿਆ ਰਜਿਸਟਰੀ ਹੋਈ ਨੂੰ, ਸਾਰੇ ਕਾਗਜ਼ ਪੱਤਰ ਪੂਰੇ ਆ ਤੇ ਸਾਨੂੰ ਇਹ ਪ੍ਰਸ਼ਾਸਨ ਵੀ ਗੁੰਮਰਾਹ ਕਰ ਰਿਹਾ ਤੇ ਉਹ ਪਾਰਟੀ ਵੀ ਗੁੰਮਰਾਹ ਕਰ ਰਹੀ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਜ਼ਮੀਨ ਦੇ ਪੈਸੇ ਵੀ ਤਾਰੇ ਆ, ਇੱਕ ਸਾਲ ਤੋਂ ਹੀ ਉਤਰਾ ਹੀ ਜ਼ਮੀਨ ਸਾਡੀ ਜਿਹੜੀ ਪਈ ਆ।
ਕਾਰਨ ਕੀ ਸਮਝਦੇ ਹੋ ਕਿ ਕਿਉਂ ਨਹੀਂ ਵਾਹੁਣ ਦੇਣ ਦੇ ਪੈਲੀ ਤੁਹਾਨੂੰ?
ਕਾਰਨ ਸਾਡੇ ਨਾਲ ਪਤਾ ਨਹੀਂ, ਉਹ ਅਸੀਂ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਲੈ ਕੇ ਉਹਦੇ ਨਾਲ ਰਾਜੀਨਾਮਾ ਵੀ ਦੋ ਤਿੰਨ ਵਾਰੀ ਕੀਤਾ, ਪਰ ਉਹ ਕਿਸੇ ਗੱਲ ਤੇ ਜਿਹੜਾ ਸਾਨੂੰ ਆਉਣ ਨਹੀਂ ਦਿੰਦਾ। ਜੇ ਅਸੀਂ ਨਿਸ਼ਾਨਦੇਹੀ ਦੀ ਐਪਲੀਕੇਸ਼ਨ ਦੇ ਕੇ ਜਾਂਦੇ ਆ, ਉਹ ਆਣ ਕੇ ਰੱਦ ਕਰ ਜਾਂਦਾ ਵੀ ਰੱਟੇ ਵਾਲੀ ਜ਼ਮੀਨ ਆ। ਰੱਟਾ ਉਹਦੇ 'ਚ ਕੋਈ ਨਹੀਂ, ਤਿੰਨ ਭਾਈਆਂ ਦੀ ਜ਼ਮੀਨ ਆ, ਦੋ ਦੀ ਆਪਾਂ ਲਈ ਖਰੀਦੀ ਆ, ਮਾਤਾ ਜੀ ਦੇ ਨਾਲ ਰਜਿਸਟਰੀ ਆ। ਵੇਖੋ, ਪ੍ਰਸ਼ਾਸਨ ਨੇ ਸਾਡੀ ਲਿੱਤੀ ਹੋਈ ਜ਼ਮੀਨ ਦੇ ਉੱਤੇ ਸਾਡੇ ਉੱਤੇ ਵਿਰੁੱਧ ਪਰਚਾ ਕਰ ਦਿੱਤਾ ਸੱਤਾਂ ਜੀਆਂ ਤੇ। ਸਾਡੀ ਮਾਤਾ ਜੀ ਵੀ ਵਿੱਚ ਵਾ, ਸਾਡੇ ਬਜ਼ੁਰਗ ਵੀ ਆ, ਮੈਂ ਵੀ ਆ, ਸਾਡੇ ਬੱਚੇ ਵੀ ਆ, ਇੱਕ ਦੋ ਹੋਰ ਵੀ ਪਰਸਨ ਇਹਨਾਂ ਨੇ ਪਾਏ ਆ। ਵੇਖੋ, ਜ਼ਮੀਨ ਅਸੀਂ ਪੈਸੇ ਦੇ ਕੇ ਖਰੀਦੀ ਹੋਈ ਆ, ਕੋਈ ਕਬਜ਼ੇ ਵਾਲੀ ਨਹੀਂ, ਕੋਈ ਰੱਟੇ ਵਾਲੀ ਨਹੀਂ।
ਜ਼ਮੀਨ ਤੁਹਾਡੇ ਨਾਮ ਤੇ ਪਰਚਾ ਕਿਉਂ ਤੁਹਾਡੇ ਤੇ ਕੀਤਾ?
ਸਾਡੇ ਨਾਮ ਮਾਤਾ ਆਹ ਵੇਖੋ ਜੀ, ਇਹ ਪ੍ਰਸ਼ਾਸਨ ਨੂੰ ਪੁੱਛਣ ਦੀ ਇਸੇ ਕਰਕੇ ਬੇਨਤੀ ਕਰ ਰਹੇ ਆ।
ਕਿਹੜੀ ਗੱਲ ਤੇ ਕੀਤਾ?
ਆਹ ਵੇਖੋ ਨਕਸ਼ਾ ਆ, ਆਹ ਫਰਦ ਹਕੀਕਤ ਸਾਡੇ ਨਾਂ ਜਿਹੜੀ ਬੋਲ ਰਹੀ ਆ ਮਾਤਾ ਜੀ ਦੇ ਨਾਂ, ਆਹ ਸਾਡੀਆਂ ਰਜਿਸਟਰੀਆਂ। ਜੇ ਤੇ ਇਹਦੇ 'ਚ ਕੋਈ ਚਾਰ ਸੌ ਵੀਹ ਵਾਲਾ ਕੰਮ ਹੋਏ ਤੇ ਫਿਰ ਅਸੀਂ ਦੇਣਦਾਰ ਆ। ਇਹ ਲਗਾਤਾਰ ਪ੍ਰਸ਼ਾਸਨ ਜਿਹੜਾ ਸਾਨੂੰ ਪੰਜ ਛੇ ਮਹੀਨੇ ਤੋਂ ਗੁੰਮਰਾਹ ਕਰ ਰਿਹਾ।
ਦੂਜੀ ਦੂਜੀ ਜਿਹੜੀ ਪਾਰਟੀ ਹੈ, ਉਹ ਤੁਹਾਡੇ ਕੋਈ ਆਪਣੇ ਬ੍ਰਦਰ ਨੇ, ਕੌਣ ਨੇ ਉਹ?
ਨਹੀਂ ਜੀ, ਉਹ ਦੂਸਰੇ ਪਿੰਡ ਦੇ, ਉਹ ਸਲਾਹਪੁਰ ਦੇ, ਸਾਡਾ ਕੋਟ ਟੋਡਰਮਲ ਆ।
ਅੱਛਾ, ਦੋਸਤ ਦੂਸਰੇ ਪਿੰਡ ਦੇ, ਅੱਛਾ।
ਹਾਂਜੀ, ਦੋ ਦੋ ਜ਼ਮੀਨ ਉਹਨਾਂ ਨਾਲ ਕੋਈ ਸਾਂਝੀ ਨਹੀਂ, ਜਿਹੜੀ ਖਰੀਦੀ ਹੋਈ ਜ਼ਮੀਨ ਹੈ ਨਾ।
ਜ਼ਮੀਨ ਤੁਹਾਡੀ ਸਾਂਝੀ ਹੈ ਕੋਈ ਹੁਣ? ਹਾਂਜੀ।
ਤੁਸੀਂ ਇਹ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਜ਼ਮੀਨ ਆ, ਤੁਹਾਡੇ ਨਾਂ ਤੇ ਆ ਤੇ ਤੁਹਾਡੇ ਉੱਤੇ ਹੀ ਉਹਦੇ ਤਾਂ ਪਰਚਾ ਕਰ ਦਿੱਤਾ, ਪਰਚਾ ਹੋਇਆ, ਲੇ- ਲੇਕਿਨ ਉਹਦੇ ਵਿੱਚ ਪੁਲਿਸ ਪਾਰਟੀ ਦਾ ਵੀ ਅਹ, ਦਖਲਅੰਦਾਜ਼ੀ ਰਹੀ, ਤੁਹਾਡੀ ਸ਼ਿਕਾਇਤ ਉੱਥੇ ਤੱਕ ਉਹ
ਸਾਡੇ ਤੇ ਪਰਚਾ ਹੋਇਆ। ਅਸੀਂ ਅਸੀਂ ਇਹੀ ਪ੍ਰਸ਼ਾਸਨ ਕੋ ਗੁਹਾਰ ਲਾਉਂਦੇ ਆ ਵੀ ਸਾਨੂੰ ਇਨਸਾਫ ਦਵਾਇਆ ਜਾਏ। ਇੱਕ ਸਾਲ ਤੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਜੇ ਅਸੀਂ ਕੱਲ ਸਾਡਾ ਪੱਠੇ ਡੰਗਰਾਂ ਵਾਸਤੇ ਚਾਰਾ ਬੀਜਿਆ ਹੋਇਆ ਸੀ, ਬਾਜਰਾ ਤੇ ਵਿੱਚ ਉਹਦੇ ਸਵਾਂਗ ਪਾ ਕੇ, ਉਹ ਪਰਸੋਂ ਮਨੇਰੇ ਸਾਡਾ ਜਿਹੜਾ ਇਸ ਵਕਤੇ ਉਹਨਾਂ ਨੇ ਜਾ ਕੇ ਬੰਦੇ ਪੰਦਰਾਂ ਵੀਹ ਲਿਆ ਕੇ ਵਾਹਤਾ।
ਤੁਹਾਡਾ ਇਹ ਮਸਲਾ ਪੁਲਿਸ ਪ੍ਰਸ਼ਾਸਨ ਤੋਂ ਗਿਆ, ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੀ ਅਹ,
ਪ੍ਰਸ਼ਾ ਪੁਲਿਸ ਪ੍ਰਸ਼ਾਸਨ ਕੋਲ ਅਸੀਂ ਸਵੇਰੇ ਆਣ ਕੇ ਐਪਲੀਕੇਸ਼ਨ ਦਾਇਰ ਕੀਤੀ ਆ ਵੀ ਸਾਡਾ ਜੀ ਉਹਨਾਂ ਨੇ ਪੱਠਾ ਵਾਹਤਾ ਸਾਡੀ ਜ਼ਮੀਨ ਚੋਂ। ਉਹਨਾਂ ਨੇ ਸਾਡੀ ਸੁਣਨ ਦੀ ਬਜਾਏ ਜਿਹੜਾ ਐਸਐਚਓ ਨੇ ਮੇਰੇ ਨਾਲ ਧੱਕਾ ਮੁੱਕੀ ਤੱਕ ਗਿਆ। ਜੇ ਮੈਂ ਉਹਨੂੰ ਕਿਹਾ ਨਾ ਤਾਂ ਸਟੇ ਲਿਆਓ, ਐਸਐਚਓ ਸਾਹਿਬ ਕਹਿੰਦੇ ਸਟੇ ਲਿਆਓ। ਮੈਂ ਕਿਹਾ ਜੇ ਤੇ ਸਟੇ ਜਨਾਬ ਸਾਂਝੇ ਖਾਤੇ ਦਾ ਹੋ ਜਾਂਦਾ ਤੇ ਜੇ ਤੁਸੀਂ ਲਾ ਕੇ ਸਾਡੇ ਤੇ ਪਰਚਾ ਕੀਤਾ ਤਾਂ ਅਸੀਂ ਵੀ ਦੇ ਦਿੰਦੇ। ਸਾਂਝੇ ਖਾਤੇ ਦਾ ਇੱਕ ਬੇਨਤੀ ਆ ਵੀ ਕੋਈ ਸਟੇ ਨਹੀਂ ਮਿਲਦਾ। ਫਿਰ ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਜਾਓ ਜਾ ਕੇ ਮਾਲ ਮਹਿਕਮੇ ਨੂੰ ਪੁੱਛੋ। ਤੇ ਫਿਰ ਮੈਂ ਉਹਨਾਂ ਨੂੰ ਇਹ ਫ- ਸਵਾਲ ਕੀਤਾ ਵੀ ਦੱਸੋ ਵੀ ਜੇ ਮਾਲ ਮਹਿਕਮੇ ਨੇ ਕਰਨਾ ਤੇ ਤੁਸੀਂ ਸਾਡੇ ਤੇ ਪਰਚਾ ਕਿਉਂ ਕੀਤਾ? ਅਸੀਂ ਇਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਵਾਇਆ ਜਾਏ। ਸਾਡੇ ਨਾਲ ਸਰਾਸਰ ਧੱਕਾ ਹੋ ਰਿਹਾ। ਛੇ ਮਹੀਨੇ ਤੋਂ ਲਗਾਤਾਰ ਸਾਰੀਆਂ ਪੰਚਾਇਤਾਂ ਭੁਗਤ ਚੁੱਕੀਆਂ, ਉਹ ਪੰਚਾਇਤਾਂ ਦੇ ਜਾਣ ਦੇ ਬਾਵਜੂਦ ਵੀ ਪਰਚਾ ਸਾਡੇ ਤੇ ਪ੍ਰਸ਼ਾਸਨ ਨੇ ਕੀਤਾ। ਅਸੀਂ ਇਹੀ ਮੰਗ, ਚਾਰ ਸੌ ਸੰਤਾਲੀ ਦਾ ਪਰਚਾ, ਤੁਹਾਨੂੰ ਐਫ ਆਰ I the copy ਵੀ ਦੇ ਦਿੰਦੇ ਆ। ਬਾਕੀ ਸਾਡੇ ਤੇ ਅਖਬਾਰਾਂ ਦੇ ਵੀ ਇਹਨਾਂ ਨੇ ਬਿਆਨ ਲਵਾਏ। ਇੱਕ ਬਜ਼ੁਰਗ ਮਾਤਾ ਵੇਖੋ, ਪਚਾਸੀ ਨੱਬੇ ਸਾਲ ਦੇ ਬਜ਼ੁਰਗ ਆ ਸਾਡੇ, ਪਚਾਸੀ ਨੱਬੇ ਸਾਲ ਦੀ ਸਾਡੀ ਮਾਤਾ ਆ, ਤੇ ਇਹਨਾਂ ਨੂੰ ਵੇਖੋ ਥਾਂ ਵੀ ਪਰਚਿਆਂ ਦੇ ਵਿੱਚ ਰੱਖਿਆ ਹੈ। ਪ੍ਰਸ਼ਾਸਨ ਦਾ ਬਣਦਾ ਕੋਈ?
ਇਹਨਾਂ ਇਹ ਥਾਣੇ ਆਏ ਸੀ ਤੁਹਾਡੇ ਨਾਲ?
ਨਹੀਂ, ਕੋਈ ਥਾਣੇ ਨਹੀਂ ਗਏ, ਕਿਤੇ ਕਿਤੇ ਗਏ ਨਹੀਂ ਇਹ।
ਤੇ ਫੇਰ ਕਿੱਦਾਂ ਪਰਚਾ ਦੇ ਦਿੱਤਾ ਇਹਨਾਂ?
ਇਹ ਅੱਜ ਮੈਂ ਲੈ ਕੇ ਆਇਆ, ਸਿਰਫ ਆਪਣੀ ਜਿਹੜੀ ਫਰਿਆਦ ਲੈ ਕੇ ਹਾਜ਼ਰ ਹੋਏ ਆ ਵੀ ਸਾਡਾ ਸੁਣਵਾਈ ਕੀਤੀ ਜਾਏ, ਸਾਡੇ ਨਾਲ ਸਰਾਸਰ ਧੱਕਾ ਹੋ ਰਿਹਾ। ਇਹ ਧੱਕੇ ਦੀ ਜਿਹੜੀ ਵਾ ਮਤਲਬ ਬਹੁਤ ਹੀ ਸਾਡੇ ਨਾਲ ਘਿਨਾਉਣੀਆਂ ਹਰਕਤਾਂ ਹੋ ਰਹੀਆਂ।
ਐਸਐਸਪੀ ਗੁਰਦਾਸਪੁਰ ਤੋਂ ਕੀ ਬੇਨਤੀ ਕਰੋ?
ਅਸੀਂ ਐਸਐਸਪੀ ਸਾਹਿਬ ਇਹੀ ਰਿਕੁਐਸਟ ਕਰਦੇ ਆ ਵੀ ਜਨਾਬ, ਇੱਕ ਤੇ ਅਸੀਂ ਜ਼ਮੀਨ ਖਰੀਦੀ ਹੋਈ ਆ, ਕਰੋੜ ਪਲੱਸ ਰੁਪਈਏ ਦਿੱਤੇ ਆ, ਦੂਸਰਾ ਸਾਡੇ ਤੇ ਪਰਚੇ ਹੋ ਰਹੇ ਆ, ਕਿਉਂ ਹੋ ਰਹੇ? ਅਸੀਂ ਇਹੋ ਪ੍ਰਸ਼ਾਸਨ ਕੋਲ ਉਮੀਦ ਕਰਦੇ ਆ ਵੀ ਸਾਨੂੰ ਇਨਸਾਫ ਦਵਾਇਆ ਜਾਏ, ਸਾਡਾ ਬਣਦਾ ਹੱਕ ਜਿਹੜਾ ਵਾ ਉਹ ਸਾਨੂੰ ਦਵਾਇਆ ਜਾਏ। ਇਹ ਤੋਂ ਇਲਾਵਾ ਸਾਡਾ ਕੋਈ ਵੀ, ਸਾਰੀਆਂ ਪੰਚਾਇਤਾਂ ਭੁਗਤ ਚੁੱਕੀਆਂ, ਰਾਜੀਨਾਮੇ ਕਈ ਵਾਰ ਹੋ ਚੁੱਕੇ, ਪਰ ਇਹਨਾਂ ਨੇ ਨਹੀਂ, ਸ- ਜਦੋਂ ਅਸੀਂ ਫਸਲ ਬੀਜਦੇ ਵਾਹ ਦਿੰਦੇ।
ਪਠਾਨੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਤੁਹਾਡੇ ਤੋਂ ਨਾ ਇੰਨਾ ਕੀ ਪੁੱਛਣਾ ਸੀ, ਇੱਕ ਨਾ ਕੱਲ ਕੋਈ ਮਸਲਾ ਸੀ ਅਹ, ਕੋਟ ਟੋਡਰਮਲ ਦੇ ਲਾਗੇ ਜ਼ਮੀਨ ਦਾ, ਪੱਠੇ ਦੇ ਨਾਲ ਲਾਗੇ, ਤੇ ਉਹ ਕਹਿੰਦੇ ਸੀ ਕਿ ਅਸੀਂ ਹਾਂ, ਮੈਂ ਕਿਹਾ ਜਿਹੜੀ ਪਾਰਟੀ ਨੇ ਉਹ ਅ, ਖਰੀਦੀ ਹੈ ਨਾ ਜ਼ਮੀਨ, ਉਹ ਪਾਰਟੀ ਆਈ ਸੀ ਅੱਜ ਸਾਡੇ ਕੋਲ ਇੱਥੇ ਪੱਤਰਕਾਰਾਂ ਕੋਲ,
ਹੂੰ ਹੂੰ ਇੱਕ ਸੈਕਿੰਡ ਭਾਈ, ਹੋਲਡ ਕਰਿਓ। ਹਾਂਜੀ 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 ਭਾਈ, ਹੋਰ ਦੱਸੋ। ਓਕੇ ਓਕੇ।
ਤੇ ਉਹ ਕਹਿ ਰਹੇ ਵੀ ਇਹ ਜ਼ਮੀਨ ਅਸੀਂ ਖਰੀਦੀ ਆ ਤੇ ਸਾਡੇ ਨਾਂ ਤੇ ਆ ਤੇ ਇੰਤਕਾਲ ਵੀ ਸਾਡੇ ਨਾਂ ਤੇ ਚੜਿਆ ਹੋਇਆ, ਤੇ ਸਾਨੂੰ ਆਪਣੀ ਜ਼ਮੀਨ ਦੇ ਉੱਤੇ ਹੀ ਮਤਲਬ ਵਾਹੁਣ ਤੋਂ ਡੱਕਿਆ ਜਾ ਰਿਹਾ ਆ। ਤੇ ਉਹਦੇ ਸਬੰਧ ਵਿੱਚ ਉਹ ਕਹਿੰਦੇ ਵੀ ਸਾਡਾ ਪੁਲਿਸ ਪ੍ਰਸ਼ਾਸਨ ਤੋਂ ਵੀ ਮਸਲਾ ਗਿਆ, ਉਹ ਵੀ ਕੋਈ ਹੱਲ ਨਹੀਂ ਕਰ ਰਹੇ। ਉਹ ਉਹ ਕੀ ਮਸਲਾ ਸਰ ਉਹ ਹੈਗਾ?
ਪਰਚਾ ਹੋਇਆ ਨਾ ਤੇ
ਅੱਛਾ ਜੀ।
ਹਾਂ, ਇਹਨਾਂ ਨੂੰ ਮੈਂ ਕਿਹਾ ਵੀ ਇਨਕੁਆਰੀ ਲੈ ਲਓ।
ਹਾਂਜੀ।
ਠੀਕ ਹੈ, ਉਹਦੇ ਤੇ ਵੱਡੇ ਅਫਸਰ ਕਰੋ ਇਨਕੁਆਰੀ।
ਨਹੀਂ ਸਰ, ਪਰਚਾ ਪਰਚਾ ਜਿਸ ਤਰ੍ਹਾਂ ਹੋਇਆ ਉਹਨਾਂ ਦੇ ਉੱਤੇ, ਜਿ- ਜਿਹੜੀ ਉਹਨਾਂ ਦੀ ਆਪਣੀ ਜ਼ਮੀਨ।
ਜੋ ਜੋ ਪੂਰਾ ਦਊ ਚਾਰ ਸੌ ਪੰਤਾਲੀ ਜ਼ਮੀਨ ਬਾਹਰ ਦਾ।
ਨਹੀਂ ਨਹੀਂ, ਆਪਣੀ ਜ਼ਮੀਨ ਵਾਹੁਣ ਦਾ ਤੇ ਕਿਸੇ ਦੇ ਉੱਤੇ ਪਰਚਾ ਨਹੀਂ ਨਾ ਹੋ ਸਕਦਾ।
ਨਹੀਂ ਨਹੀਂ, ਜ਼ਮੀਨ ਜਿਹੜਾ ਬੰਦਾ ਪਹਿਲਾਂ ਜਿਹੜਾ ਕੰਪਲੇਂਟ ਕਰਦਾ ਉਹ ਉਹ ਵਾਂ ਤੇ ਚਾਲੀ ਸਾਲ ਤੋਂ,
ਹਾਂ। ਅੱਛਾ ਜੀ।
ਉਹ ਚਾਲੀ ਸਾਲ ਤੋਂ ਵਾਂ ਦੇ ਉਹਦਾ ਨਾਂ ਹਰ ਹਰਜਿੰਦਰ ਹਰਵਿੰਦਰ ਹਰਜਿੰਦਰ ਦਾ, ਠੀਕ ਆ। ਤੇ ਜਿਹੜਾ ਉਹ ਚਾਲੀ ਸਾਲ ਤੋਂ ਜ਼ਮੀਨ ਵਾਹ ਦਿਆ ਤੇ ਇਹਨਾਂ ਨੇ ਆਲੇ ਵਾਲੀ ਜ਼ਮੀਨ ਵਾਹਤੀ, ਇਹ ਕਮਾਲ ਆਇਆ ਸੀ।
ਹਾਂਜੀ। ਹਾਂਜੀ। ਠੀਕ ਹੈ।
ਇਹਨੂੰ ਫੇਰ ਤੋਂ ਉਹ ਗੱਲ ਗਲਤ ਹੈ।
ਠੀਕ, ਉਹਨੇ ਉਹ ਇਹ ਆ ਵੀ ਵਾਹ ਠੀਕ ਰਿਹਾ ਸੀ ਕਿਉਂਕਿ ਉਹਨਾਂ ਦੀ ਸਾਂਝੀ ਜ਼ਮੀਨ ਸੀ ਉਹਦੇ ਭਰਾਵਾਂ ਦੀ, ਉਹਦੇ ਭਰਾ ਨੇ, ਭਰਾ ਦੇ ਨਿਆਣੇ ਨੇ ਅੱਗੇ ਜ਼ਮੀਨ ਵੇਚ ਦਿੱਤੀ, ਹੁਣ ਉਹ ਉਹਦਾ ਮਾਲਕ ਨਹੀਂ ਰਿਹਾ।
ਇਹ ਗੱਲ ਤਾਂ ਨਾ, ਇਹ ਗੱਲ ਤੇ ਬਹਿ ਕੇ ਤੁਸੀਂ ਦੋਵੇਂ ਆਪਸ ਵਿੱਚ ਬਹਿ ਜਾਓ, ਤੁਹਾਡੀ ਸਹਿਮਤੀ ਹੈਗੀ ਤਾਂ ਠੀਕ ਹੈ, ਤੁਸੀਂ ਏਦਾਂ ਵਾਹ ਨਹੀਂ ਕਰੋ ਨਾ।
ਹਾਂਜੀ। ਤੇ ਤੁਹਾਡੇ ਨਾਲ ਦੋਨੇ ਪਾਰਟੀਆਂ ਮਿਲੀਆਂ ਨਹੀਂ? ਤੁਹਾਡੇ ਨਾਲ ਦੋਨੇ ਪਾਰਟੀਆਂ ਨਹੀਂ ਮਿਲੀਆਂ ਸਰ?
ਦੋਵਾਂ ਮੀਡੀਆ ਸੀ, ਦੋਵਾਂ ਨੂੰ ਬਿਠਾਇਆ ਸੀ।
ਅੱਛਾ ਜੀ।
ਉਦੋਂ ਦੇ ਬਾਅਦ ਹੀ ਨਾ ਬੰਦਾ ਗੱਲ ਇਹ ਹੈ, ਇਹਨਾਂ ਨੂੰ ਬਾਅਦ ਹੀ ਬਾਅਦ ਹੀ ਇਕੱਠੇ ਆ।
ਠੀਕ ਹੈ। ਠੀਕ ਹੈ ਜੀ।
ਠੀਕ ਹੈ, ਆਪਾਂ ਵਾਹ ਨਹੀਂ ਕਰਨਾ ਬੰਦਾ ਕਿਸੇ ਜ਼ਮੀਨ ਜਿਹੜਾ ਬੰਦਾ ਚਾਲੀ ਸਾਲ ਤੋਂ ਵਾਹ ਦਿਆ ਵਾ, ਠੀਕ ਹੈ ਨਾ, ਤੇ ਇਹ ਬੰਦਾ ਕਿੱਦਾਂ ਵਾਲੂਗਾ?
ਹਾਂਜੀ। ਹਾਂਜੀ।
ਜਾਂ ਤਾਂ ਤੁਸੀਂ ਆਪਸ ਵਿੱਚ ਬਹਿ ਜਾਣ ਤੇ ਪਹਿਲਾਂ ਕਿਸੇ ਨਾਲ ਦੋਵੇਂ ਆਪਸ ਵਿੱਚ ਬਹਿ ਕੇ ਕੰਪਰੋਮਾਈਜ਼ ਕਰ ਲਓ, ਫਿਰ ਮੈਨੂੰ ਗੱਲ ਦੱਸ ਦਿਓ।
ਠੀਕ ਠੀਕ ਹੈ ਸਰ।
ਉਹ ਹੁਣ ਇਹ ਆ ਕੇ ਉਹਨਾਂ ਜ਼ਮੀਨ ਵਾਹਤੀ ਉਹਦੀ।
ਠੀਕ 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 ਠੀਕ।
ਹਾਂਜੀ,
ਤੇ ਇਹਨਾਂ ਦੇ ਉੱਤੇ ਹੁਣ ਮਤਲਬ ਨਜਾਇਜ਼ ਕਬਜ਼ਾ ਕਰਨ ਦਾ ਪਰਚਾ ਦਰਜ ਹੈ?
ਇਹਨਾਂ ਦੇ ਜ਼ਮੀਨ ਵਾਹਣ ਦਾ
ਠੀਕ ਹੈ ਜੀ।
ਫਸਲ ਜਿਹੜੀ ਇਹਨਾਂ ਨੇ ਕਮਾਦ ਲਾਇਆ ਸੀ ਤੇ ਉਹਨਾਂ ਨੇ ਵਾਹਤੀ।
ਪਰ ਐਸਐਚਓ ਸਾਹਿਬ, ਉਹਨਾਂ ਨੇ ਆਖਿਆ ਕਿ ਪਹਿਲਾਂ ਅਸੀਂ ਬਾਜਰਾ ਬੀਜਿਆ ਸੀਗਾ ਤੇ ਦੂਸਰੀ ਪਾਰਟੀ ਨੇ ਬਾਜਰਾ ਵਾਹਤਾ, ਸਾਡਾ ਪੱਠੇ ਵਾਹਤੇ ਆ, ਔਰ ਦੁਬਾਰਾ ਜਦੋਂ ਅਸੀਂ ਵਾਹੀਏ ਤਾਂ ਸਾਡੇ ਤੇ ਪਰਚਾ ਹੋ ਗਿਆ।
ਨਹੀਂ ਨਹੀਂ, ਪਹਿਲਾਂ ਉਹਨਾਂ ਨੇ, ਮੇਰੀ ਗੱਲ ਸੁਣੋ, ਉਹਨਾਂ ਨੇ ਵਾਹੀ ਆਪਣਾ ਕਮਾਦ ਲਾਇਆ ਸੀ, ਉਹਨਾਂ ਮੌਕੇ ਤੇ ਗਿਆ ਸੀ, ਕਮਾਦ ਲਾਇਆ ਸੀ ਉਹਨਾਂ ਨੇ, ਤੇ ਇਹਨਾਂ ਨੇ ਟਰੈਕਟਰ ਨਾਲ ਵਾਹਤੀ, ਤੋਂ ਵੀਡੀਓ ਵੀ ਹੈਗੀ ਹੈ।
ਠੀਕ। ਚਲੋ ਠੀਕ ਹੈ ਸਰ, ਧੰਨਵਾਦ।
ਉਹ।
ਮੈਂ ਪੱਤਰਕਾਰ ਸੁਖ ਨਾਨੋਲੀਆ ਗੱਲ ਕਰ ਰਿਹਾ Punjab Di Awaz ਤੋਂ।
ਹਾਂਜੀ ਸਰ।
ਇੱਕ ਤੁਹਾਡੇ ਪੈਲੀ ਦੇ ਮਸਲੇ 'ਚ ਤੁਹਾਡੇ ਨਾਲ ਗੱਲਬਾਤ ਕਰਨੀ ਸੀ ਇੱਕ ਮਿੰਟ ਵਾਸਤੇ ਸਿਰਫ।
ਹਾਂਜੀ ਸਰ।
ਸਰ, ਸਾਡੇ ਕੋਲ ਹਰਵੰਤ ਸਿੰਘ ਨੇ ਆਰੋਪ ਲਗਾਏ ਆ ਤੁਹਾਡੇ ਉੱਪਰ ਕਿ ਜਿਹੜੀ ਮੇਰੀ ਪੈਲੀ ਹੈ ਮੈਨੂੰ ਨਹੀਂ ਵਾਹੁਣ ਦਿੱਤੀ ਜਾ ਰਹੀ, ਤੇ ਕੀ ਮੈਟਰ ਹੈਗਾ ਅਸਲ 'ਚ?
ਹਾਂਜੀ ਸਰ। ਸਰ, ਉਹ ਤੇ ਪੈਲੀ ਚਾਲੀ ਸਾਲ ਤੋਂ ਮੈਂ ਵਾਹ ਰਿਹਾ ਜੀ ਆਪਣੇ, ਅਹ, ਇਹਨਾਂ ਨੇ ਤੇ ਹੁਣ ਲਈ ਪੈਲੀ ਜੀ ਆਪਣੇ ਮੇਰੇ ਭਰਾ ਕੋਲੋਂ।
ਹਾਂਜੀ।
ਤੇ ਇਹ ਸਰ ਆਪਣੀ ਵਾਹੀ ਇਹਨਾਂ ਨੇ ਝੋਨਾ ਬੀਜਿਆ ਹੈ ਸਰ।
ਨਹੀਂ, ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਮੈਂ ਤੇ ਆਪ- ਦੋ ਹਿੱਸੇ, ਟੋਟਲ ਤਿੰਨ ਹਿੱਸੇ ਸੀਗੇ, ਜਿਹਨਾਂ ਵਿੱਚੋਂ ਦੋ ਹਿੱਸੇ ਮੈਂ ਮੁੱਲ ਖਰੀਦ ਲਏ, ਇੱਕ ਹਿੱਸਾ ਤੁਹਾਡਾ ਆ।
ਹਾਂਜੀ।
ਤੇ ਉਹ ਕਹਿੰਦੇ ਕਿ ਮੈਂ ਮੇਰੀ ਪੂਰੀ ਕਰ ਦਿਓ, ਮੈਂ ਤੁਹਾਡੀ ਤੋਂ ਕੀ ਲੈਣਾ।
ਤੇ ਸਰ, ਇਹ ਉਹਨਾਂ ਨੇ ਮੇਰੇ ਬ੍ਰਦਰ ਕੋਲ ਲਈ ਹੈ ਇਹ ਆਪਣੀ, ਮਤਲਬ ਵਾਹੀ ਉਹਦੀ ਦੋਹੀਂ ਥਾਈਂ ਆ, ਇੱਕ ਥਾਂ ਇਹ ਵਾਹ ਨਹੀਂ ਰਹੇ, ਉਹ ਪਿਆ ਆ ਥਾਂ ਸਰ।
ਅੱਛਾ।
ਤੇ ਇਹ ਵਾਹ ਨਹੀਂ ਰਹੇ ਸਰ।
ਤੁਹਾਡੇ ਕਹਿਣ ਦਾ ਮਤਲਬ ਇਹ ਕਿ ਨੰਬਰਾਂ 'ਚ ਫਰਕ ਵਾ?
ਨਹੀਂ, ਕੋਈ ਨੰਬਰਾਂ 'ਚ ਫਰਕ ਨਹੀਂ ਸਰ।
ਹਾਂਜੀ।
ਇਹ ਸਾਰੀ ਸਰ ਮਤਲਬ ਕੀਮਤੀ ਵਾਹੁਣੀ ਚਾਹੁੰਦੇ ਆ ਸੜਕ ਦੇ ਨਾਲੋਂ ਜੀ ਆਪਣੇ।
ਅੱਛਾ।
ਉਹ ਮੁੱਲ ਲਈ ਆ ਜੀ ਆਪਣੇ, ਤੇ ਉਹ ਮ- ਦੋਹੀਂ ਥਾਈਂ ਪੈਲੀ ਆ ਜੀ ਆਪਣੇ, ਤੇ ਉਹ ਦੋਹੀਂ ਥਾਈਂ ਉਹ ਇੱਕ ਜਗ੍ਹਾ ਚਾਰ ਕਨਾਲਾਂ ਆ, ਉਹ ਵਾਹ ਨਹੀਂ ਰਹੇ।
ਠੀਕ ਹੈ।
ਤੇ ਉਹ ਉਹ ਛੱਡ ਕੇ ਤੇ ਮੇਰੀ ਵਾਹੁਣੀ ਜੋ ਵਾਹੁੰਦੇ ਆ ਜੀ ਆਪਣੇ। ਹੁਣ ਵੀ ਇਹਨਾਂ ਨੇ ਵੱਟਾਂ ਵੁੱਟਾਂ ਢਾਈਆਂ ਜੀ ਆਪਣੇ। ਬਾਕੀ ਅਦਾਲਤੀ ਵੀ ਸ- ਮੈਂ ਚੱਲ ਰਿਹਾ ਜੀ ਆਪਣੇ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੱਠੇ ਬੀਜੇ ਸੀਗੇ ਕਿ ਤੁਸੀਂ ਪੱਠੇ ਵਾਹ ਤੇ ਜਾ ਕੇ ਦੁਬਾਰਾ ਉਹਨਾਂ ਦੇ।
ਭਾਜੀ, ਉਹਨਾਂ ਦੇ ਪਰਚਾ ਹੋਇਆ ਵਾ, ਪੰਤਾਲੀ ਨੰਬਰ ਐਫ ਆਰ ਆਈ ਆ। ਮੈਂ ਕਮਾਦ ਲਾਇਆ ਸੀਗਾ ਤੇ ਉਹਨਾਂ ਨੇ ਕਮਾਦ ਉਹ ਮੇਰਾ ਵਾਇਆ ਜੀ ਤੇ ਉਹਦਾ ਪਰਚਾ ਹੋਇਆ ਆ ਜੀ।
ਠੀਕ ਹੈ।
ਤੇ ਹੁਣ ਸਰ ਅਸੀਂ ਪੱਠੇ ਬੀਜੇ ਆ ਜੀ ਆਪਣੇ।
ਠੀਕ ਹੈ ਸਰ।
ਹਾਂਜੀ। ਤੇ ਇਹਨਾਂ ਨੇ ਸਗੋਂ ਉਲਟੀਆਂ ਵੱਟਾਂ ਢਾਈਆਂ ਸਰ, ਉਹ ਪ- ਉਹਨਾਂ ਨੇ ਤਾਂ ਪੱਠੇ ਬੀਜੇ ਨਹੀਂ, ਮੈਂ ਇਹਨਾਂ ਦੇ ਪਰਚਾ ਹੋਇਆ, ਪੰਤਾਲੀ ਨੰਬਰ ਐਫ ਆਰ ਆਈ ਆ ਸਰ।
ਠੀਕ ਹੈ ਸਰ। ਜਿੰਨੀ ਉਹਨਾਂ ਨੇ ਪੈਲੀ ਮੁੱਲ ਖਰੀਦੀ ਹੈ ਚੌਵੀ ਕਨਾਲਾਂ ਤੇ ਅੱਠ ਮਰਲੇ, ਉਹਨਾਂ ਕੋਲ ਪੂਰੀ ਵਗਣ ਦੀ ਜਾਂ ਘੱਟ ਵਗਣ ਦੀ?
ਸਰ, ਇਹ ਤੇ ਹੁਣ ਮਤਲਬ ਉਹ ਆਪਣੀ ਮਿਣਤੀ ਕਰਾ ਲੈਣ ਗਰਦੌਰ ਪਟਵਾਰੀ ਕੋਈ, ਜੇ ਘੱਟ ਹੋਊਗੀ ਉਹਨਾਂ ਕੋਲ ਤੇ ਉਹ ਆਪਣੀ ਪੂਰੀ ਕਰਾ ਲੈਣ ਜੀ। ਇਹ ਤੇ ਮਾਲ ਮਹਿਕਮੇ ਦਾ ਹੈਗਾ ਆ ਜੀ।
ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ ਸਰ।
ਮਿਹਰਬਾਨੀ ਭਰਾ।
ਇਹ ਸਰ ਸਾਡੀ ਵੀ ਖਬਰ ਲੱਗੀ ਸੀਗੀ ਜੀ ਆਪਣੇ ਤੀਹ ਤਰੀਕ ਨੂੰ।
ਠੀਕ ਹੈ।
ਹਾਂਜੀ, ਇਹ ਨੈਟ ਤੇ ਵੀ ਚੜੀ ਆ ਜੀ, ਐਫ ਆਰ ਆਈ ਜਿਹੜੀ ਆ ਪੰਤਾਲੀ ਨੰਬਰ ਆ ਸਰ।
ਠੀਕ ਹੈ ਸਰ, ਠੀਕ ਹੈ।